ਮੈਂ ਨਹੀਂ ਬਸ ਹੁਣ ਉਹਦੇ ਰਹਿਣਾ, ਜੋ ਮਰਜ਼ੀ ਹੋ ਜਾਵੇ, ਮੈਂ ਤਾਂ ਨਵਾਂ ਪ੍ਰਾਹੁਣਾ ਲੈ ਕੇ ਦੋ।
ਕਿਉਂ, ਦੁਕਾਨ ਤੋਂ ਮਿਲਦੇ ਨੇਗੇ ਪ੍ਰਾਹੁਣੇ?
ਲੈ ਮੈਨੂੰ ਨਹੀਂ ਪਤਾ ਜਿੱਥੋਂ ਮਰਜ਼ੀ ਮਿਲਦੇ ਹੋਣ, ਪਰ ਮੈਂ ਉਹ ਵਾਲਾ ਨਹੀਂ ਰੱਖਣਾ ਹੈਗਾ, ਨਾ ਮੈਂ ਜਾਵਾਂ ਉਹਦੇ। ਪਤਾ ਤੈਨੂੰ ਕੀ ਪਤਾ ਕਿਵੇਂ ਦੀਆਂ ਗੱਲਾਂ ਕਰਦਾ ਮੇਰੇ ਨਾਲ ਉਹ।
ਨਾ ਕਿਵੇਂ ਦੀਆਂ ਗੱਲਾਂ ਕਰਦਾ ਤੇਰੇ ਨਾਲ?
ਲੈ ਭਾਬੀ, ਹੈਂ ਤੈਨੂੰ ਕਿਵੇਂ ਦੱਸ ਦਵਾਂ ਗੱਲ? ਨਾਲੇ ਵੈਸੇ ਵੀ ਨਾ ਮੇਰੀ ਬੀਬੀ ਨੇ ਕਿਹਾ ਸੀਗਾ ਵੀ ਇਹ ਪਰਦੇ ਵਾਲੀਆਂ ਗੱਲਾਂ ਹੁੰਦੀਆਂ ਨੇਗੀਆਂ, ਮੈਂ ਤਾਂ ਪਰਦੇ ਨਾਲ ਹੀ ਕਰੂੰਗੀ, ਤੇਰੇ ਨਾਲ ਨਹੀਂ ਕਰਦੀ।
ਲੈ, ਭਰਜਾਈਆਂ ਤੋਂ ਕਾਹਦਾ ਪਰਦਾ ਹੁੰਦਾਗਾ? ਤੂੰ ਦੱਸ ਦੇ ਮੈਨੂੰ, ਕੀ ਕਹਿੰਦਾ ਸੀ ਤੈਨੂੰ?
ਲੈ ਭਾਬੀ, ਜੇ ਮੈਂ ਤੈਨੂੰ ਦੱਸਤਾ ਮੇਰੀ ਬੀਬੀ ਕੁੱਟੂਗੀ ਮੈਨੂੰ।
ਨਹੀਂ ਕੁੱਟਦੀ ਗੀ ਤੈਨੂੰ।
ਸੱਚੀ ਨਹੀਂ ਕੁੱਟਦੀ?
ਨਹੀਂ ਕੁੱਟਦੀ।
ਲੈ ਭਾਬੀ, ਮੈਨੂੰ ਪਤਾ ਐ ਕਹਿ ਦਿੰਦਾ ਹੁੰਦਾ, ਮੈਨੂੰ ਬੁੱਗੀ ਦੇ ਦੇ।
ਨੀ ਮੈਂ ਮਰ ਜਾਂ।
ਭਾਬੀ, ਬਾਈ ਤੇਰੇ ਤੋਂ ਵੀ ਮੰਗਦਾ ਹੁੰਦਾ।
ਨੀ ਬੌਲੀਏ, ਨੀ ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਹੁੰਦੀਆਂ ਨੇ?
ਕਿਉਂ ਭਾਬੀ, ਇਹਨੂੰ ਕੀ ਹੋਇਆ? ਫਿਰ ਉਹ ਵੀ ਤਾਂ ਮੇਰੇ ਨਾਲ ਕਰਦਾ ਗਾ।
ਨੀ ਜਿਹੜੀਆਂ ਪ੍ਰਾਹੁਣੇ ਨਾਲ ਗੱਲਾਂ ਹੋ ਜਾਣ, ਉਹ ਬਾਹਰ ਨਹੀਂ ਕਰਿਆ ਕਰਦੇ।